ਪਠਾਨਕੋਟ ਪੁਲਿਸ ਨੇ ਗਨ ਪੁਆਇੰਟ ਤੇ ਲੁੱਟਾਂ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਦਾ ਕੀਤਾ ਪਰਦਾਫਾਸ਼। ਗਿਰੋਹ ਦੇ ਦੋ ਮੈਂਬਰਾਂ ਨੂੰ ਪੁਲਿਸ ਨੇ ਕੀਤਾ ਕਾਬੂ, ਮਾਮਲਾ ਦਰਜ ਕਰ ਸ਼ੁਰੂ ਕੀਤੀ ਕਾਰਵਾਈ। ਪੁਲਿਸ ਕਰ ਰਹੀ ਪੁੱਛਗਿੱਛ, ਗਿਰੋਹ ਦੇ ਹੋਰ ਮੈਂਬਰ ਫੜੇ ਜਾਣ ਦੀ ਪੁਲਿਸ ਨੂੰ ਸੰਭਾਵਨਾ। ਪਿਛਲੇ ਕੁਝ ਸਮੇਂ ਤੋਂ ਪਠਾਨਕੋਟ ਵਿਖੇ ਗਨ ਪੁਆਇੰਟਾਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਮਾਮਲੇ ਕਾਫੀ ਜ਼ਿਆਦਾ ਵੱਧ ਗਏ ਸਨ, ਜਿਸ ਦੇ ਚਲਦੇ ਪੁਲਿਸ ਵੱਲੋਂ ਲਗਾਤਾਰ ਵੱਖ-ਵੱਖ ਜਗ੍ਹਾ ਤੇ ਇਹਨਾਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਪੁਲਿਸ ਵੱਲੋਂ ਇੱਕ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜੋ ਕਿ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਗਨ ਪੁਆਇੰਟਾਂ ਤੇ ਲੋਕਾਂ ਨੂੰ ਲੁੱਟਦੇ ਸਨ। ਇਹਨਾਂ ਦੇ ਗਿਰੋਹ ਦੇ ਵਿੱਚ ਦੋ ਹੋਰ ਇਹਨਾਂ ਦੇ ਸਾਥੀ ਦੱਸੇ ਜਾ ਰਹੇ ਹਨ, ਜੋ ਹਜੇ ਤੱਕ ਫਰਾਰ ਹਨ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਨਵੰਬਰ ਇੱਕੀ ਨੂੰ ਅ, ਪਠਾਨਕੋਟ ਦੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੀ ਹੈ ਗਨ ਪੁਆਇੰਟ ਤੇ ਜਿਹੜੀ ਹੈ ਸਨੈਚਿੰਗ ਕਰਨ ਦੀ ਇਨਫੋਰਮੇਸ਼ਨ ਆਈ ਸੀ, ਜਿਹਦੇ ਬਾਅਦ ਆਪਾਂ ਇੱਕ F I R police station Shahpur Kandi ਦਰਜ ਕੀਤੀ ਸੀ, ਜਿਹਦੇ ਵਿੱਚ ਪੰਗੋਲੀ ਚੌਂਕ ਤੋਂ ਖੋਹ ਹੋਈ ਸੀ ਗਨ ਪੁਆਇੰਟ ਤੇ। ਬਾਕੀ ਜਿਹੜੀ ਦੂਸਰੀ ਐਫ ਆਈ ਆਰ ਆ, ਉਹ ਆਪਾਂ ਡਿਵੀਜ਼ਨ ਨੰਬਰ ਦੋ 'ਚ ਦਰਜ ਕੀਤੀ ਸੀ, ਇੱਕ ਸੌ ਬਵੰਜਾ number F I R under section ਤਿੰਨ ਸੌ ਉਨਾਸੀ ਬੀ। ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਵੀ ਅ, ਚਾਰ ਨੌਜਵਾਨ ਬੰਦੇ ਇੱਕ ਸਕੂਟੀ ਤੇ ਤੇ ਇੱਕ ਮੋਟਰਸਾਈਕਲ ਤੇ ਇਹ ਦੋ ਦੋ ਬੈਠੇ ਸੀ ਤੇ ਇਹਨਾਂ ਨੇ ਇਹ ਤਿੰਨ ਜਗ੍ਹਾ ਸ਼ਹਿਰ 'ਚ ਵਾਰਦਾਤ ਕੀਤੀ ਸੀ, ਇੱਕ ਪੰਗੋਲੀ ਚੌਂਕ 'ਚ ਤੇ ਦੋ ਵਾਰਦਾਤਾਂ ਸ਼ਹਿਰ 'ਚ, ਜਿੱਥੇ ਇਹ ਗਨ ਪੁਆਇੰਟ ਤੇ ਇਹਨਾਂ ਨੇ ਅ, ਜਿਹੜੇ ਪੈਸੇ ਆ ਦੁਕਾਨ ਵਾਲਿਆਂ ਕੋਲੋਂ ਖੋਹੇ ਸੀ। ਉਹਦੇ ਬਾਅਦ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਨੇ ਸਪੈਸ਼ਲ ਟੀਮਸ ਬਣਾਈਆਂ ਸੀ, ਜਿਹਦੇ ਵਿੱਚ ਉਹ ਟੀਮਸ ਲਗਾਤਾਰ ਇਹਨਾਂ ਦਾ ਮੂਵ ਪੈਟਰਨ, ਇਹਨਾਂ ਦੀ ਫੁਟੇਜਿਸ ਵਗੈਰਾ ਸਟੱਡੀ ਕਰ ਰਹੀ ਸੀ ਤੇ ਬਾਕੀ ਵੀ ਜਿਹੜੇ ਇਹਨਾਂ ਦੇ ਫਿਜ਼ੀਕਲ ਐਵੀਡੈਂਸ ਸੀ, ਆਪਾਂ ਅ, ਜਿਹੜੇ ਆ ਉਹ ਲਗਾਤਾਰ ਕਲੈਕਟ ਕਰ ਰਹੇ ਸੀ। ਉਸ ਦੇ ਬਾਅਦ ਅ, ਜਿਹੜੇ ਐਸਐਚਓ ਡਿਵੀਜ਼ਨ ਨੰਬਰ ਦੋ ਹੈ ਸ੍ਰੀ ਸ਼੍ਰੀ ਮਲਦੀਪ ਮਨਦੀਪ ਸਲਗੋਤਰਾ ਜੀ, ਇਹਨਾਂ ਨੇ ਫਰਦਰ ਇਸ ਲੀਡ ਨੂੰ ਡਿਵੈਲਪ ਕੀਤਾ ਸੀ ਤੇ ਉਹਦੇ ਬਾਅਦ ਆਪਣੇ ਕੋਲ ਇੱਕ ਬ੍ਰੇਕ ਥਰੂ ਆਇਆ ਸੀ, ਜਿਹਦੇ ਵਿੱਚ ਆਪਾਂ ਨੂੰ ਇੱਕ ਮੁੰਡਾ ਜਿਹੜਾ ਉਹ ਫੁਟੇਜ ਤੋਂ ਤੇ ਟੈਕਨੀਕਲ ਅਸਿਸਟੈਂਸ ਤੋਂ ਆਇਡੈਂਟੀਫਾਈ ਹੋਇਆ ਸੀ। ਫਿਰ ਉਸ ਮੁੰਡੇ ਨੂੰ ਆਪਾਂ ਅ, ਜਿਹੜਾ ਇਮੀਡੀਏਟਲੀ ਰਾਉਂਡ ਅਪ ਕੀਤਾ ਸੀ ਤੇ ਪੁੱਛਗਿੱਛ 'ਚ ਉਹਨੇ ਫਿਰ ਆਪਣੀ ਗੱਲ ਮੰਨੀ ਸੀ। ਉਸ ਦੋਸ਼ੀ ਦਾ ਨਾਮ ਹੈ ਆਕਾਸ਼ ਸਨ of ਰਾਜਕੁਮਾਰ, ਉਹ ਰਹਿਣ ਵਾਲਾ ਰੇਲਵੇ ਕਲੋਨੀ ਪਠਾਨਕੋਟ ਦਾ। ਤੇ ਇਹ ਜਿਹੜਾ ਮੁੰਡਾ ਸੀ, ਉਹ ਚਾਰ ਜਿਹੜੇ ਦੋਸ਼ੀ ਸੀ ਦੋਸ਼ੀ ਸੀ ਉਹਨਾਂ ਚੋਂ ਇੱਕ ਮੁੰਡਾ ਸੀ ਤੇ ਇਹਨਾਂ ਨੇ ਜਿਹੜੀ ਹੈ ਬੜੀ ਹੀ ਚਲਾਕੀ ਨਾਲ ਇਹ ਵਾਰਦਾਤ ਪਲਾਨ ਕੀਤੀ ਸੀ। ਫਿਰ ਉਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਬਾਕੀ ਅ, ਦੋਸ਼ੀ ਤਿੰਨ ਹੈ, ਉਹ ਬਟਾਲੇ ਦੇ ਰਹਿਣ ਵਾਲੇ ਹੈ ਤੇ ਇਹਨਾਂ ਨੇ ਬੜੀ ਸੋਚੀ ਸਮਝੀ ਸ਼ਾ- ਸਾਜ਼ਿਸ਼ ਦੇ ਨਾਲ ਜਿਹੜਾ ਇਹ ਵਾਰਦਾਤ ਲੁੱਟ ਖੋਹ ਦੀ ਅੰਜਾਮ ਦਿੱਤੀ ਸੀ ਤੇ ਗਨ ਪੁਆਇੰਟ ਤੇ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਖੋਹੇ ਸੀ।
ਉਹਦੇ ਬਾਅਦ ਇਹਦੇ ਅ, ਦੁਆਰਾ ਦਿੱਤੀ ਇਨਫੋਰਮੇਸ਼ਨ ਤੇ ਆਪਾਂ ਫਰਦਰ ਰੇਡਸ ਕੀਤੀਆਂ ਤੇ ਇੱਥੋਂ ਫਿਰ ਆਪਾਂ ਆਪਣੀ special team under S H O division number ਦੋ ਭੇਜੀ ਸੀ ਦਿੱਲੀ। ਦਿੱਲੀ ਤੋਂ ਫਿਰ ਆਪਾਂ ਦੂਸਰਾ ਜਿਹੜਾ ਆਰੋਪੀ ਹੈ ਉਹ ਫੜਿਆ, ਉਹਦਾ ਨਾਮ ਹੈ ਗੁਰਸ਼ਰਨਜੀਤ ਸਿੰਘ ਇਲਿਆਸ ਲਵਲੀ, ਪੁੱਤਰ ਬਲਵੰਤ ਸਿੰਘ, ਇਹ ਰਹਿਣ ਵਾਲਾ ਬਟਾਲੇ ਦਾ ਹੈ। ਇਸ ਪੂਰੀ ਵਾਰਦਾਤ 'ਚ ਜਿਹੜੀ ਇਸਤੇਮਾਲ ਹੋਈ ਸਕੂਟੀ ਵੀ ਆਪਾਂ ਰਿਕਵਰ ਕੀਤੀ ਹੈ, ਕੁਝ ਕੈਸ਼ ਵੀ ਰਿਕਵਰ ਕੀਤਾ ਤੇ ਇਸ ਪੂਰੇ ਕੇਸ ਨੂੰ ਆਪਾਂ ਜਿਹੜਾ ਹੈ ਟਰੇਸ ਕਰ ਲਿਆ। ਜਿਹੜੇ ਬਾਕੀ ਬਚਦੇ ਦੋ ਦੋਸ਼ੀ ਹੈ, ਉਹਨਾਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਵੀ ਆਪਾਂ ਆਇਡੈਂਟੀਫਾਈ ਕਰ ਰਹੇ ਆ ਕਰ ਲਏ ਆ, ਉਹਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ। ਤੇ ਇਸ ਕੇਸ ਨੂੰ ਆਪਾਂ ਬੜੀ ਸਕਸੈਸਫੁਲੀ ਜਿਹੜਾ ਉਹ ਟਰੇਸ ਕੀਤਾ ਤੇ ਇਹਦੇ 'ਚ ਸਾਰੇ ਮੁਲਾਜ਼ਮਾਂ ਨੇ ਜਿਹੜਾ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ। ਤੇ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਕਿਸੇ ਵੀ ਕ੍ਰਾਈਮ ਨੂੰ ਹਲਕੇ 'ਚ ਨਹੀਂ ਲੈਂਦੀ। ਇੱਥੇ ਕੋਈ ਵੀ ਜਿਹੜਾ ਕ੍ਰਾਈਮ ਹੁੰਦਾ, ਉਹਦੀ ਆਪਾਂ ਪ੍ਰੋਪਰ ਫੋਲੋ ਅਪ ਕਰਨੇ ਆ ਤੇ ਉਹਨੂੰ ਉਹਦੇ ਅੰਜਾਮ ਤੱਕ ਲੈ ਕੇ ਜਾਂਦੇ ਆ। ਤੇ ਇੱਥੇ ਪਠਾਨਕੋਟ 'ਚ ਅ, ਕੋਈ ਵੀ ਇਸ ਤਰ੍ਹਾਂ ਦਾ ਕੇਸ ਜਿਹੜਾ ਜਿਹੜਾ ਅਨਟਰੇਸ ਰਹਿ ਜੇ, ਇਸ ਤਰ੍ਹਾਂ ਦੇ ਚਾਂਸਸ ਬਹੁਤ ਘੱਟ ਹੈ। ਤੇ ਪੁਲਿਸ ਪੂਰੇ ਆਪਣੇ ਜ਼ੋਰ ਨਾਲ ਲੱਗੀ ਹੈ ਕਿ ਸ਼ਹਿਰ ਨੂੰ ਕ੍ਰਾਈਮ ਫ੍ਰੀ ਬਣਾਈਏ। ਜਿਹੜਾ ਵੀ ਕ੍ਰਾਈਮ ਹੁੰਦਾ, ਉਹ 'ਤੇ ਆਪਾਂ ਚੜ੍ਹ ਕੇ ਕੰਮ ਕਰਨੇ ਆ ਤੇ ਉਹਨੂੰ ਜਲਦੀ ਤੋਂ ਜਲਦੀ ਟਰੇਸ ਕਰਨੇ ਆ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਪਾਂ ਬਣਦੀ ਜਿਹੜੀ ਉਹਨਾਂ ਦੀ ਸਜ਼ਾ ਉਹ ਦਵਾਉਂਦੇ ਆ। ਜੀ, ਇਹਦੇ 'ਚ ਅ, ਜੋ ਕੰਪਲੇਨੈਂਟਸ ਨੇ ਸਾਨੂੰ ਦੱਸਿਆ ਸੀ ਕਿ ਉਹਨਾਂ ਨੇ ਇੱਕ ਪਿਸਟਲ ਦਿਖਾ ਕੇ ਸਾਡੇ ਕੋਲੋਂ ਜਿਹੜੇ ਆ ਕਿ ਵੀ ਪੈਸੇ ਲੁੱਟੇ ਸੀ। ਹੁਣ ਉਹਦੇ ਉੱਪਰ ਆਪਾਂ ਤਫਤੀਸ਼ ਕਰ ਰਹੇ ਹਾਂ। ਇਹਦੇ ਬਾਰੇ ਮੈਂ ਹੁਣ ਐਟ this point ਜ਼ਿਆਦਾ ਨਹੀਂ ਦੱਸ ਸਕਦਾ, ਬਟ ਉੱਤੇ ਆਪਾਂ ਕੰਮ ਕਰ ਰਹੇ ਹਾਂ। ਜਦੋਂ ਇਹ ਪੂਰੀ ਅ, ਜਿਹੜਾ ਕੇਸ ਅਨਫੋਲਡ ਹੋ ਜਾਂਦਾ, ਦੋਸ਼ੀ ਆਪਾਂ ਜਿਹੜੇ ਬਚਦੇ ਵੀ ਦੋ ਫੜ ਫੜ ਲੈਂਦੇ ਹਾਂ, ਉਹਦੇ ਬਾਅਦ ਫਿਰ ਮੈਂ ਡਿਟੇਲ 'ਚ ਦੱਸੂੰਗਾ ਕਿ ਵੀ ਕਿਹੜੇ ਵੈਪਨ ਸੀ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਯੂਜ਼ ਕੀਤੇ, ਕਿੱਥੋਂ ਆਏ। ਪਰ ਜਿਹੜੀ ਹਾਲ ਦੀ ਘੜੀ ਮੈਂ ਇਹ ਦੱਸਣਾ ਚਾਹੁੰਦਾ ਕਿ ਇਸ ਕੇਸ ਨੂੰ ਆਪਾਂ ਟਰੇਸ ਕਰ ਲਿਆ, ਦੋ ਦੋਸ਼ੀ ਫੜ ਲਏ ਆ, ਬਾਕੀ ਦੋ ਆਇਡੈਂਟੀਫਾਈ ਕਰ ਲਏ ਆ ਆਪਾਂ ਤੇ ਉਹਨਾਂ ਉੱਪਰ ਆਪਾਂ ਲਗਾਤਾਰ ਕੰਮ ਕਰ ਰਹੇ ਹਾਂ ਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ।